ਸਮਰਾਲਾ ਵਿਖੇ ਲੋਕ ਸਭਾ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਭਾਜਪਾ ਤੋਂ ਉਮੀਦਵਾਰ ਸ਼੍ਰੀ ਗੇਜਾ ਰਾਮ ਵਾਲਮੀਕੀ ਦੇ ਹੱਕ ਵਿੱਚ ਰੋਡ ਸ਼ੋਅ ਸਮਰਾਲਾ ਸ਼ਹਿਰ ਵਿੱਚ ਕੀਤਾ ਗਿਆ। ਇਸ ਰੋਡ ਸ਼ੋਅ ਦੀ ਅਗਵਾਈ ਵਿਧਾਨ ਸਭਾ ਚੋਣਾਂ ਦੋ ਹਜ਼ਾਰ ਬਾਈ ਲੜ ਚੁੱਕੇ ਰਣਜੀਤ ਸਿੰਘ ਜੀਤਾ ਗਹਿਲੇਵਾਲ ਨੇ ਕੀਤੀ। ਇਸ ਰੋਡ ਸ਼ੋਅ ਦੇ ਵਿੱਚ ਲੋਕਾਂ ਦਾ, ਭਾਜਪਾ ਸਮਰਥਕਾਂ ਦਾ ਠਾਠਾਂ ਮਾਰਦਾ ਇਕੱਠ ਦੇਖਣ ਨੂੰ ਮਿਲਿਆ ਅਤੇ ਸਮਰਾਲਾ ਸ਼ਹਿਰ ਦੇ ਵਿੱਚ ਵੱਖ-ਵੱਖ ਥਾਵਾਂ ਤੇ ਲੋਕਾਂ ਵੱਲੋਂ ਗੇਜਾ ਰਾਮ ਵਾਲਮੀਕੀ ਨੂੰ ਹਾਰ ਪਾਏ ਗਏ। ਸਭ ਤੋਂ ਖਾਸ ਗੱਲ ਇਹ ਰਹੀ, ਰੋਡ ਸ਼ੋਅ ਸ਼ੁਰੂ ਹੋਣ ਤੋਂ ਪਹਿਲਾਂ ਪਿੰਡ ਮੁਸ਼ਕਾਬਾਦ ਦੇ ਵਿੱਚ ਲੱਗ ਰਹੀ ਗੈਸ ਫੈਕਟਰੀ ਦੇ ਵਿਰੋਧ ਵਿੱਚ ਧਰਨਾਕਾਰੀਆਂ ਨੇ ਅੱਜ ਗੇਜਾ ਰਾਮ ਵਾਲਮੀਕੀ ਨਾਲ ਮੁਲਾਕਾਤ ਕੀਤੀ ਅਤੇ ਮੈਮੋਰੰਡਮ ਦਿੱਤਾ। ਮੈਮੋਰੰਡਮ ਦੇਣ ਤੋਂ ਬਾਅਦ ਗੇਜਾ ਰਾਮ ਵਾਲਮੀਕੀ ਨੂੰ ਪਿੰਡ ਧਰਨੇ ਵਿੱਚ ਪਹੁੰਚਣ ਲਈ ਬੇਨਤੀ ਕੀਤੀ ਗਈ, ਜੋ ਕਿ ਚਰਚਾ ਦਾ ਵਿਸ਼ਾ ਬਣੀ ਹੈ। ਗੇਜਾ ਰਾਮ ਵਾਲਮੀਕੀ ਨੇ ਕਿਹਾ ਕਿ ਮੈਨੂੰ ਅੱਜ ਪਿੰਡ ਮੁਸ਼ਕਾਬਾਦ ਦੇ ਧਰਨਾਕਾਰੀਆਂ ਮਿਲੇ ਅਤੇ ਮੈਨੂੰ ਮੈਮੋਰੰਡਮ ਦਿੱਤਾ। ਮੈਂ ਪਿੰਡ ਮੁਸ਼ਕਾਬਾਦ ਦੇ ਵਿੱਚ ਲੱਗ ਰਹੀ ਗੈਸ ਫੈਕਟਰੀ ਦਾ ਵਿਰੋਧ ਕਰਦਾ ਹਾਂ, ਕਿਉਂਕਿ ਇਹ ਕੈਂਸਰ ਫੈਕਟਰੀ ਹੈ ਅਤੇ ਇਹ ਪਿੰਡ ਦੇ ਵਿੱਚ ਨਹੀਂ ਲੱਗਣੀ ਚਾਹੀਦੀ ਹੈ। ਮੈਂ ਧਰਨੇ ਵਾਲੀ ਥਾਂ ਤੇ ਜਾਵਾਂਗਾ ਅਤੇ ਧਰਨਾਕਾਰੀਆਂ ਨਾਲ ਗੱਲਬਾਤ ਕਰਕੇ ਆਵਾਂਗਾ। ਸਮਰਾਲਾ ਤੋਂ ਰਕੇਸ਼ ਕੁਮਾਰ ਦੀ ਰਿਪੋਰਟ।
ਮਾਲਵਿੰਦਰ ਸਿੰਘ ਜੀ, ਸਰਪੰਚ ਮੁਸ਼ਕਾਬਾਦ।
ਵੀ ਅੱਜ ਜੋ ਭਾਜਪਾ ਦਾ ਇਕੱਠ ਹੋਇਆ ਕਿ ਜਨਾ ਵਾਲਮੀਕੀ ਜੀ ਆਏ ਨੇ, ਪਹੁੰਚੇ ਹੋਏ, ਕੀ ਮਾਮਲਾ?
ਹਾਂਜੀ ਹਾਂਜੀ। ਸਾਡਾ ਜੀ ਉਹੀ ਜਿਹੜਾ ਆਪਣਾ ਬਾਇਓਗੈਸ ਪਲਾਂਟ ਆਪਣੇ ਪਿੰਡ 'ਚ ਲੱਗ ਰਿਹਾ ਹੈ, ਜਿਹਦੇ ਵਿਰੁੱਧ ਆਪਣਾ ਧਰਨਾ ਵੀ ਲੱਗਿਆ ਜੀ ਕਾਫੀ ਚਿਰ ਤੋਂ। ਅੱਜ ਇਹਨਾਂ ਨੂੰ ਮੈਮੋਰੈਂਡਮ ਦਿੱਤਾ ਹੈ ਆਪਣੇ ਰਣਜੀਤ ਸਿੰਘ ਜੀਤਾ ਜੀ ਦੇ ਉਹਨਾਂ ਕਰਕੇ ਨਾਲ ਲੱਗੇ।
ਕੀ ਕਿਹਾ ਫਿਰ ਮੈਂਬਰ ਨੇ?
ਉਹ ਕਹਿੰਦੇ ਅਸੀਂ ਤੁਹਾਡਾ ਕੰਮ ਕਰਾਂਗੇ।
ਇੱਕ ਪੱਖ ਤਾਂ ਤੁਸੀਂ ਲੋਕ ਸਭਾ ਚੋਣਾਂ ਦਾ ਬਾਈਕਾਟ ਕੀਤਾ, ਇਹ ਮੈਮੋਰੰਡਮ ਦਿੱਤਾ ਗਿਆ, ਇਹ ਕਿਸ ਤਰੀਕੇ ਨਾਲ ਦੇਖਿਆ ਜਾਵੇ?
ਹਾਂਜੀ। ਬਾਈਕਾਟ ਦੀ ਗੱਲ ਅਲੱਗ ਹੈ ਜੀ। ਜਿਹੜਾ ਬਾਈਕਾਟ ਹੈ, ਜਿਵੇਂ ਪੰਜ ਛੇ ਜਗ੍ਹਾ ਧਰਨਾ ਲੱਗਿਆ ਹੋਇਆ, ਜਿਹੜੀ ਉਹ ਸਾਡੀ ਸਾਂਝੀ ਕਮੇਟੀ ਬਣੀ ਹੋਈ ਹੈ, ਉਹ ਉਹਦਾ ਫੈਸਲਾ ਕੀਤਾ ਸਾਰਾ ਜੀ। ਅਸੀਂ ਉਹਨਾਂ ਨੂੰ ਸੱਦਾ ਵੀ ਦਿੰਦੇ ਹਾਂ ਵੀ ਤੁਸੀਂ ਸਾਡੇ ਆਓ ਉੱਥੇ ਪਿੰਡ। ਹਾਂਜੀ।
ਇਹਨਾਂ ਦਾ ਕੀ ਕਹਿਣਾ?
ਇਹ ਕਹਿੰਦੇ ਵੀ ਅਸੀਂ ਤੁਹਾਡਾ ਕੰਮ ਕਰਾਂਗੇ।
ਤੁਹਾਡੇ ਪਿੰਡਾਂ ਦੀ ਗੱਲ ਇਹਨਾਂ ਨੇ ਮੰਨੀ ਹੈ?
ਹਾਂਜੀ।
ਪਿੰਡਾਂ ਦੀ ਗੱਲ ਇਹਨਾਂ ਨੇ ਮੰਨੀ ਹੈ?
ਹਾਂਜੀ ਹਾਂਜੀ ਮੰਨੀ, ਸੁਣੀ ਮੇਰੀ ਗੱਲ ਚੰਗੀ ਤਰ੍ਹਾਂ ਬੈਠ ਕੇ ਕੋਲ ਇਹਨਾਂ ਨੇ। ਹਾਂਜੀ।
ਸੰਦੀਪ ਭਾਰਤੀ ਜੀ, ਮੰਡਲ ਪ੍ਰਧਾਨ, ਭਾਰਤੀ ਜਨਤਾ ਪਾਰਟੀ ਸਮਰਾਲਾ।
ਅੱਜ ਗੇਜਾ ਰਾਮ ਵਾਲਮੀਕੀ ਦਾ ਸਮਾਜ ਦਾ ਦੌਰਾ ਹੈ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਬਹੁਤ ਜ਼ਿਆਦਾ ਉਤਸ਼ਾਹ ਵੋਟਰਾਂ ਸਪੋਰਟਰਾਂ 'ਚ ਦੇਖ ਰਹੇ ਹਾਂ। ਬਹੁਤ ਜ਼ਿਆਦਾ ਲੋਕ ਮੋਦੀ ਜੀ ਤੋਂ ਪ੍ਰਭਾਵਿਤ ਨੇ, ਭਾਰਤੀ ਜਨਤਾ ਪਾਰਟੀ ਤੋਂ ਪ੍ਰਭਾਵਿਤ ਨੇ। ਉੱਪਰ ਚਾਰ ਸੌ ਪਾਰ ਤਾਂ ਅਸੀਂ ਹੋਣਾ ਹੀ ਹੋਣਾ। ਇੱਥੇ ਵੀ ਸਾਨੂੰ ਪੂਰੀ ਉਮੀਦ ਹੈ ਕਿ ਅਸੀਂ ਗੇਜਾ ਰਾਮ ਵਾਲਮੀਕ ਜੀ ਨੂੰ ਬਹੁਤ ਵੱਡੇ ਬਹੁਮਤ ਨਾਲ ਜਿਤਾ ਕੇ ਭੇਜਾਂਗੇ ਔਰ ਬਹੁਤ ਵੱਡੀ ਰੈਲੀ, ਰੋਡ ਸ਼ੋਅ ਹੋਣ ਜਾ ਰਿਹਾ ਜੀ।
ਇਸ ਤੋਂ ਬਾਅਦ ਕਿੱਥੇ ਕਿੱਥੇ ਜਾਵੇ?
ਇਸ ਤੋਂ ਬਾਅਦ ਜੀ ਅਸੀਂ ਜਾਣਾ ਜੀ ਚ- ਆਪਣਾ ਕੱਚਾ ਮਾਛੀਵਾੜਾ, ਬਹਿਲੋਲਪੁਰ, ਮਾਛੀਵਾੜਾ ਸਾਹਿਬ, ਜੋਧਵਾਲ, ਉਸ ਤੋਂ ਬਾਅਦ ਘੁੰਮਦੇ ਘੁੰਮਾਉਂਦੇ ਫਿਰ ਸਮਰਾਲੇ ਵਾਲਮੀਕ ਮਹੱਲਾ ਸਮਰਾਲਾ।
ਇਹ ਜਿਹੜੀ ਫੈਕਟਰੀ ਲੱਗ ਰਹੀ ਹੈ ਨਾ, ਇਹ ਗੈਰ ਸੰਵਿਧਾਨਿਕ ਹੈ। ਇਹਦੇ ਨਾਲ ਮਨੁੱਖਤਾ ਦਾ ਘਾਣ ਹੋਏਗਾ, ਮਨੁੱਖਤਾ ਨੂੰ ਬਿਮਾਰੀ ਲੱਗੇਗੀ, ਪਸ਼ੂ ਮਰਨਗੇ। ਅੱਜ ਪੰਜਾਬ 'ਚ ਪਹਿਲਾਂ ਹੀ ਕੈਂਸਰ ਦੀ ਲਪੇਟ 'ਚ ਆ ਰਿਹਾ। ਅਗਰ ਅਸੀਂ ਇਸ ਤਰ੍ਹਾਂ ਦੀਆਂ ਫੈਕਟਰੀਆਂ ਲਾਵਾਂਗੇ, ਜਿਹੜਾ ਸਾਡਾ ਪੰਜਾਬ ਦੇ ਵਿੱਚ ਪਾਣੀ ਬਿਲਕੁਲ ਗੰਦਾ ਹੋ ਚੁੱਕਿਆ, ਪੀਣ ਦੇ ਕਾਬਲ ਨਹੀਂ। ਜੇ ਇਸ ਤਰ੍ਹਾਂ ਫੈਕਟਰੀਆਂ ਲੱਗਣਗੀਆਂ ਤਾਂ ਇਹ ਜਿਹੜਾ ਸਮਰਾਲਾ ਹਲਕਾ ਮੁਸਤਫਾਬਾਦ ਖਿਰਨੀਵਾਲਾ, ਉੱਥੇ ਲੋਕਾਂ ਦਾ ਜੀਣਾ ਹਰਾਮ ਹੋ ਜਾਏਗਾ।
ਸਰਕਾਰਾਂ ਇਹਨਾਂ ਫੈਕਟਰੀਆਂ ਨੂੰ ਮਨਜ਼ੂਰੀਆਂ ਦਿੰਦੇ ਨੇ, ਕਿਸ ਤਰ੍ਹਾਂ ਦੇਖਦੇ ਹੋ, ਜਦੋਂ ਕਿ ਕੈਂਸਰ ਕੈਂਸਰ ਫੈਲਦਾ ਚੀਜ਼ਾਂ ਨਾਲ?
ਦੇਖੋ, ਇਹ ਭਗਵੰਤ ਮਾਨ ਜੀ ਨੂੰ ਕੁਛ ਨਹੀਂ ਪਤਾ, ਉਹ ਇੱਕ ਕੁੰਭਕਰਨ ਦੀ ਨੀਂਦ ਸੁੱਤਾ ਪਿਆ। ਜੋ ਸਹੀ ਪ੍ਰੈਕਟੀਕਲੀ ਦੇਖਦਾ ਤਾਂ ਇਹ ਫੈਕਟਰੀ ਮਨਜ਼ੂਰੀ ਐਨ ਓ ਸੀ ਦੀ ਨਹੀਂ।
ਜਦੋਂ ਸਮਰਾਲਾ ਹਲਕਾ ਵਿਧਾਇਕ ਨਾਲ ਇਸ ਬਾਰੇ ਗੱਲ ਕੀਤੀ ਗਈ ਸੀ, ਉਹ ਕਹਿੰਦੇ ਇਹਦਾ ਪ੍ਰੋਜੈਕਟ ਹੈ, ਇਹਦਾ ਸੈਂਟਰ ਦਾ, ਸਾਡਾ ਪ੍ਰੋਜੈਕਟ ਨਹੀਂ ਹੈਗਾ ਕਹਿੰਦੇ ਇਹ।
ਜੇ ਸੈਂਟਰ ਦਾ ਹੋਏ ਨਾ, ਮੈਨੂੰ ਸੈਂਟਰ 'ਚ ਭੇਜੋ, ਫਿਰ ਤੁਹਾਡੇ ਨਾਲ ਵਾਅਦਾ ਆਪਾਂ ਕੈਂਸਲ ਕਰਕੇ ਫਿਰ ਲੈ ਕੇ ਦਵਾਂਗੇ।
ਉਹ ਲੰਬੇ ਚਿਰ ਤੋਂ ਜੋ ਲੰਬੇ ਸਮੇਂ ਤੋਂ ਰੇਲ ਰੇਲਵੇ ਤੇ ਜੋ ਕਿਸਾਨ ਡਟੇ ਹੋਏ ਸੀ, ਧਰਨਾ ਚੱਕ ਲਿਆ ਉਹਨਾਂ ਨੇ।
ਦੇਖੋ, ਧਰਨਾ ਉਹਨਾਂ ਨੇ ਲਾਇਆ ਵੀ ਆਪੀ ਤੇ ਚੱਕਿਆ ਵੀ ਆਪੀ, ਇਹਦੇ ਨਾਲ ਭਾਰਤੀ ਜਨਤਾ ਪਾਰਟੀ ਦਾ ਕੋਈ ਲੈਣ ਦੇਣ ਨਹੀਂ। ਆਪਣੀ ਮਰਜ਼ੀ ਨਾਲ ਧਰਨੇ ਲਾਉਂਦੇ ਆ, ਆਪਣੀ ਮਰਜ਼ੀ ਨਾਲ ਧਰਨਾ ਚੱਕਦੇ।
ਤੇ ਸਮਰਾਲੇ ਹਲਕੇ ਦਾ ਤੁਹਾਡਾ ਦੌਰਾ ਅੱਜ, ਕੀ ਕਹਿਣਾ?
ਸਾਰਾ ਦੇਖੋ, ਸਾਰੀ ਸੰਗਤ ਹੁੰਮ ਹੁਮਾ ਕੇ ਖੜੀ ਹੈ। ਅਸੀਂ ਰੋਡ ਸ਼ੋਅ ਕਰਨ ਲੱਗੇ ਹਾਂ, ਬਹਿਲੋਲਪੁਰ ਜਾ ਰਹੇ ਹਾਂ। ਉੱਥੇ ਜਾ ਕੇ ਅਗਲੇ ਰੂਟ ਹੈ ਜਿਹੜੇ ਉਹ ਜਿੱਥੇ ਚੀਮਾ ਸਾਹਿਬ ਸਾਨੂੰ ਲੈ ਕੇ ਜਾਣਗੇ, ਅਸੀਂ ਉਸ ਤਰ੍ਹਾਂ ਚੱਲਾਂਗੇ।